ਦੇਵੀਆ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵੈ ਸਫਤ ਖਸਮਦੀ ਨੂਰੇ ਅਰਸਾ ਕੁਰਸਾ ਝਟਿਐ ਤੋ ਦਡ ਢੇ ਸਚੇ ਪਾਤੇ ਸਾ ਮਾਲ ਜਨਮ ਜਨਾ ਮਾ ਦੇ ਸਜਣ ਸਚਾ ਪਾਤੇ ਸਾ ਹੋ ਸਿਰ ਸਾਹਾਂ ਦੇ ਜਿਸ ਪਾਸ ਬਹਿਟਿਆ ਸੋਹੀਏ ਸਬਨਾ ਦਾ ਸਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਬ ਜਰੀਏ ਤਬ ਹੋਏ ਪਸਮਤਾਨ ਰਹੇ ਕਿਰਮ ਦਲ ਖਾਈ ਕਾਚੀ ਗਾਗਰ ਨੀਰ ਪਰਤ ਹੈ ਆ ਤਨ ਕੀ ਇਹ ਹੈ ਬਡਾਈ ਜਬ ਜਰੀਏ ਤਬ ਹੋਏ ਭਸਮ ਤਾਨ ਰਹਾ ਕਿਰਮ ਦਲ ਖਾਈ ਕਾਚੀ ਗਾਗਰ ਨੀਰ ਪਰਤ ਹੈ ਆ ਤਨ ਕੀ ਇਹ ਹੈ ਬਡਾਈ ਕਾਹੇ ਭਈਆ ਫਿਰਤਾ ਫੂਲੇ ਆ ਫੂਲੇ ਆ जब दास उर्द मुख रहता सो देना कैसे भुलया रहा हो जो ਤੇਓ ਸਠੋਰ ਰਸ ਜੋਰ ਜੋਰ ਤਨ ਕੀਆ ਮਰਤੀ ਬਾਰ ਲੇ ਹੋ ਲੇ ਹੋ ਕਰੀਐ ਪੂਤ ਰਹਿਣ ਕਿਉਂ ਦਿਆ ਦੇਹੋ ਰੇ ਲਾਓ ਬਰੀ ਨਾਰ ਸੰਗ ਭਾਈ අගසජන සොහෙල්ලා මරකටලව් සබලෝග කොටම්බ පයෝ අගෑහංස අකිෙල්ලා कहत कबीर रे प्राणी परे काल ग्रास कुआ झूठी माया आप बंदाया ਜਿਉ ਨਲਨੀ ਭ੍ਰਮ ਸੁਆ ਕਹਤ ਕਬੀਰ ਸੁਨਾ ਹੋ ਰੇ ਪ੍ਰਾਨੀ ਪਰੇ ਕਾਲ ਗ੍ਰਸ ਕੂਆ ਝੂਠੀ ਮਾਇਆ ਆਪ ਬੰਦਾਇਆ ਜਿਉ ਨਲਨੀ ਭ੍ਰਮ ਸੂਆ ਵਾਹਿਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਜਬ ਜਰੀਏ ਤਬ ਹੋਏ ਪਸਮ ਤਾਨ ਰਹਿ ਕਰਮ ਦਲ ਖਾਈ ਕਾਚੀ ਗਾਗਰ ਨੀਰ ਪਰਤ ਹੈ ਆ ਤਨ ਕੀ ਇਹ ਹੈ ਬਡਾਈ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ